ਕੱਲ੍ਹ ਵੋਟਾਂ ਪੈਣੀਆਂ ਨੇ, ਜਿਹੜੇ ਅਲੱਗ-ਅਲੱਗ ਜਗ੍ਹਾ ਬੂਥ ਲੱਗ ਰਹੇ ਨੇ, ਕਿਵੇਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਵੋਟਾਂ ਦਾ?
ਪੂਰਾ ਵਧੀਆ ਮਾਹੌਲ ਹੈਗਾ ਏ, ਪੂਰੀ ਅਸੀਂ ਰੇਖ ਦੇਖ ਕਰ ਰਹੇ ਹਾਂ।
ਕਈ ਜਗ੍ਹਾ ਮਾੜੇ ਅਨਸਰ ਵੀ ਹੋਣਗੇ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਬੂਥਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਈ ਜਗ੍ਹਾ ਕਈ ਵਾਰੀ ਵੋਟਰਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਕਿੰਨੀ ਕੁ ਫੋਰਸ ਤੈਨਾਤ ਕੀਤੀ ਹੋਈ ਹੈ?
ਪੈਟਰੋਲਿੰਗ ਪਾਰਟੀਆਂ ਵੀ ਜਿਹੜੀਆਂ ਉਹ ਵੀ ਰੋਡ ਤੇ ਹੋਣਗੀਆਂ ਸਾਡੀਆਂ, ਤੇ ਜੇ ਕਿਤੇ ਦਿੱਕਤ ਆਉਂਦੀ ਆ ਤਾਂ ਇਮੀਡੀਏਟਲੀ ਪੈਟਰੋਲਿੰਗ ਪਾਰਟੀ ਜਿਹੜੀ ਜਾ ਕੇ ਉੱਥੇ ਉਹ ਐਕਸ਼ਨ ਲਊਗੀ।
ਅੱਜ ਦਾ ਦਿਨ ਬਹੁਤ, ਅੱਜ ਦੀ ਰਾਤ ਜਿਹੜੀ ਬਹੁਤ ਕੀਮਤੀ ਹੈ ਤੁਹਾਡੇ ਵਾਸਤੇ, ਕਿਉਂਕਿ ਅੱਜ ਦੇ ਦਿਨ ਹੀ ਕਈ ਜਗ੍ਹਾ ਨਸ਼ਾ ਹੀ ਵੰਡਿਆ ਜਾਣਾ, ਕਈ ਜਗ੍ਹਾ ਪੈਸੇ ਵੰਡੇ ਜਾਣੇ। ਇਲੈਕਸ਼ਨ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਨੇ ਕਿ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਣੀ, ਕਿ ਤੁਹਾਡੇ ਵੱਲੋਂ ਕਿਵੇਂ ਚੈਕਿੰਗ ਕੀਤੀ ਜਾ ਰਹੀ ਹੈ? ਲੋਕ ਸਭਾ ਚੋਣਾਂ ਨੂੰ ਲੈ ਕੇ ਕੁਝ ਘੰਟੇ ਬਾਕੀ ਨੇ, ਵੋਟਾਂ ਪੈਣੀਆਂ ਨੇ, ਕੱਲ੍ਹ 6 ਵਜੇ ਤੋਂ ਸ਼ੁਰੂ ਹੋਣੀਆਂ ਨੇ, ਸ਼ਾਮ ਨੂੰ 6 ਵਜੇ ਦੇ ਕਰੀਬ ਜਿਹੜਾ ਸਮਾਪਤ ਹੋਣਗੀਆਂ। ਇਸ ਨੂੰ ਲੈ ਕੇ ਜਗ੍ਹਾ ਜਗ੍ਹਾ ਹੁਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੂਥ ਲੱਗਣੇ ਸ਼ੁਰੂ ਹੋ ਗਏ ਨੇ। ਪੁਲਿਸ ਲਗਾਤਾਰ ਬੂਥਾਂ ਦੇ ਉੱਤੇ ਚੈਕਿੰਗ ਕਰ ਰਹੀ ਹੈ ਕਿ ਕਿਸੇ ਤਰੀਕੇ ਦੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ ਜਾਂ ਸ਼ਰਾਰਤੀ ਅਨਸਰ ਮਾਹੌਲ ਨਾ ਖਰਾਬ ਕਰਨ। ਇਸ ਨੂੰ ਲੈ ਕੇ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਹਲਕਾ ਖਰੜ ਪੈਂਦਾ, ਜਿਸ ਦੇ ਵਿੱਚ ਕਿ DSP Mullanpur ਸਾਡੇ ਨਾਲ ਨੇ। ਸਰ, ਜਿਸ ਤਰੀਕੇ ਨਾਲ ਕੱਲ੍ਹ ਵੋਟਾਂ ਪੈਣੀਆਂ ਨੇ, ਜਿਹੜੇ ਅਲੱਗ-ਅਲੱਗ ਜਗ੍ਹਾ ਬੂਥ ਲੱਗ ਰਹੇ ਨੇ, ਕਿਵੇਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਵੋਟਾਂ ਦਾ?
ਦੇਖੋ, ਜਿਹੜਾ ਇਹ ਸ਼ਿੰਗਾਰੀਵਾਲ ਪਿੰਡ ਹੈਗਾ, ਇਹ ਚੰਡੀਗੜ੍ਹ ਦੇ ਨਜ਼ਦੀਕ ਪੈਂਦਾ ਹੈ। ਹਾਂਜੀ। ਤੇ ਇਹਨਾਂ ਦੀ ਵੀ 600 ਦੇ ਆਸ-ਪਾਸ ਵੋਟ ਹੈਗੀ ਹੈ, ਕਿਉਂਕਿ ਇੱਥੇ IAS colony ਵੀ ਪੈਂਦੀ ਆ। ਹਾਂਜੀ। ਤੇ ਪੂਰਾ ਵਧੀਆ ਮਾਹੌਲ ਹੈਗਾ ਏ, ਪੂਰੀ ਅਸੀਂ ਰੇਖ ਦੇਖ ਕਰ ਰਹੇ ਹਾਂ। ਹਾਂਜੀ। ਸਾਡਾ ਜਿਹੜਾ ਸਿਵਲ ਡਿਪਾਰਟਮੈਂਟ ਤੇ ਜਿਹੜਾ ਪੁਲਿਸ ਡਿਪਾਰਟਮੈਂਟ ਆ, ਹਾਂਜੀ, ਉਹ ਪੂਰੀ ਚੌਕਸ ਨਾਲ ਜਿਹੜੇ ਹੈਗਾ ਇਸ ਚੀਜ਼ ਦਾ ਕੇਅਰ ਕਰ ਰਿਹਾ ਜੀ।
ਅੱਛਾ, ਕਈ ਜਗ੍ਹਾ ਮਾੜੇ ਅਨਸਰ ਵੀ ਹੋਣਗੇ ਜਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਬੂਥਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਈ ਜਗ੍ਹਾ ਕਈ ਵਾਰੀ ਵੋਟਰਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਕਿੰਨੀ ਕੁ ਫੋਰਸ ਤੈਨਾਤ ਕੀਤੀ ਹੋਈ ਹੈ ਅਲੱਗ-ਅਲੱਗ ਬੂਥਾਂ ਦੇ ਉੱਤੇ?
ਦੇਖੋ, ਇਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਨੋਰਮਸ ਆ, ਉਸ ਦੇ ਹਿਸਾਬ ਨਾਲ ਜਿਹੜੀ ਪਾਰਟੀਆਂ ਲਾਈਆਂ ਗਈਆਂ। ਹਾਂਜੀ। ਤੇ ਇਸ ਤੋਂ ਇਲਾਵਾ ਅਸੀਂ ਪੈਟਰੋਲਿੰਗ ਪਾਰਟੀਆਂ ਵੀ ਜਿਹੜੀਆਂ ਉਹ ਵੀ ਰੋਡ ਤੇ ਹੋਣਗੀਆਂ ਸਾਡੀਆਂ। ਹਾਂਜੀ। ਤੇ ਜੇ ਕਿਤੇ ਦਿੱਕਤ ਆਉਂਦੀ ਆ ਤਾਂ ਇਮੀਡੀਏਟਲੀ ਪੈਟਰੋਲਿੰਗ ਪਾਰਟੀ ਜਿਹੜੀ ਜਾ ਕੇ ਉੱਥੇ ਉਹ ਐਕਸ਼ਨ ਲਊਗੀ। ਤੇ ਜਿਹੜਾ ਵੀ ਇਦਾਂ ਦਾ ਮਾਹੌਲ ਖਰਾਬ ਕਰੂਗਾ ਜਾਂ ਕੁਝ ਕਰੂਗਾ, ਉਹਦੇ ਨਾਲ ਸਖਤ ਕਾਰਵਾਈ ਕੀਤੀ ਜਾਊਗੀ।
ਅੱਛਾ, ਅੱਜ ਦਾ ਦਿਨ ਬਹੁਤ, ਅੱਜ ਦੀ ਰਾਤ ਜਿਹੜੀ ਬਹੁਤ ਕੀਮਤੀ ਹੈ ਤੁਹਾਡੇ ਵਾਸਤੇ, ਕਿਉਂਕਿ ਅੱਜ ਦੇ ਦਿਨ ਹੀ ਕਈ ਜਗ੍ਹਾ ਨਸ਼ਾ ਹੀ ਵੰਡਿਆ ਜਾਣਾ, ਕਈ ਜਗ੍ਹਾ ਪੈਸੇ ਵੰਡੇ ਜਾਣੇ। ਇਲੈਕਸ਼ਨ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਨੇ ਕਿ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਣੀ, ਕਿ ਤੁਹਾਡੇ ਵੱਲੋਂ ਕਿਵੇਂ ਚੈਕਿੰਗ ਕੀਤੀ ਜਾ ਰਹੀ ਹੈ ਸਿਵਲ ਤੌਰ ਤੇ ਵੀ ਜਾਂ ਫਿਰ ਡਿਊਟੀ ਤੌਰ ਤੇ ਵੀ?
ਦੇਖੋ, ਜਿਹੜੀਆਂ ਸਾਡੀਆਂ ਪੁਲਿਸ ਦੀਆਂ ਪਾਰਟੀਆਂ ਹੈਗੀਆਂ, ਉਹ ਹਰ ਪਾਸੇ ਘੁੰਮ ਰਹੀਆਂ ਵਾ। ਹਾਂਜੀ। ਜਿਹੜਾ ਵੀ ਸਾਨੂੰ ਕਰਾਊਡਡ ਏਰੀਆ ਲੱਗਦਾ ਹੈ, ਹਾਂਜੀ, ਜਿੱਥੇ ਸਾਨੂੰ ਲੱਗਦਾ ਹੈ ਵੀ ਕੁਝ ਇਦਾਂ ਦੀ ਹਰਕਤ ਹੋ ਸਕਦੀ ਆ, ਕੁਝ ਏਰੀਆ ਵੀ ਅਸੀਂ ਆਇਡੈਂਟੀਫਾਈ ਕੀਤੇ ਵੇ ਆ। ਹਾਂਜੀ। ਸਾਡੀ ਆਲਰੇਡੀ ਫੋਰਸ ਉੱਥੇ ਲੱਗੀ ਵੀ ਆ। ਬਾਕੀ ਜਿਹੜੇ ਅਸੀਂ ਨਾਕੇ ਵੀ ਲਾਏ ਵੇ ਆ, ਹਾਂਜੀ, ਇੰਟਰਸਟੇਟ ਜਾ ਕੇ ਜਿਹੜੇ ਉਹ ਵੀ ਲੱਗੇ ਵੇ ਆ। ਤੇ ਉਸ ਤੋਂ ਇਲਾਵਾ ਵੀ ਜਿਹੜੀਆਂ ਰਾਤ ਨੂੰ ਪਾਰਟੀਆਂ ਸਾਡੀਆਂ, ਅਸੀਂ ਖੁਦ ਜਿਹੜਾ ਹੈਗਾ ਬਾਹਰ ਗਸ਼ਤ ਕਰਾਂਗੇ, ਜੇ ਸਾਨੂੰ ਕੁਝ ਇਦਾਂ ਦੀ ਚੀਜ਼ ਸਾਹਮਣੇ ਆਉਂਦੀ ਆ ਕੋਈ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਸਿਵਲ ਡਿਪਾਰਟਮੈਂਟ ਵੀ, ਪੁਲਿਸ ਡਿਪਾਰਟਮੈਂਟ ਵੀ ਕਾਫੀ ਚਿਰ ਤੋਂ ਇਹੀ ਕਹਿ ਰਿਹਾ ਲੋਕਾਂ ਨੂੰ ਕਿ ਜਿਹੜਾ ਤੁਹਾਡਾ ਅਧਿਕਾਰ ਆ, ਵੱਧ ਚੜ੍ਹ ਕੇ ਜਿਹੜਾ ਵੋਟਾਂ ਦੇ ਵਿੱਚ ਹਿੱਸਾ ਲਓ, ਇਹ ਵੱਧ ਤੋਂ ਵੱਧ VOTING ਕਰੋ, ਕਿਉਂਕਿ ਸਾਡਾ ਰਾਈਟ ਹੈਗਾ, ਇਹ ਸਭ ਦਾ ਰਾਈਟ ਆ ਵੋਟ ਪਾਉਣਾ ਜਿਹੜਾ ਹੈਗਾ ਹੈ। ਇੱਥੇ ਵੀ ਜੋ ਅਸੀਂ ਇੱਥੇ ਗੱਲਬਾਤ ਕੀਤੀ ਇਹਨਾਂ ਨਾਲ ਵੀ, ਇੱਥੇ ਵੀ ਪਿਛਲੀ ਵਾਰ ਵੀ 70% ਦੇ ਆਸ-ਪਾਸ ਵੋਟ ਹੋਈ ਸੀ, ਇਸ ਵਾਰ ਵੀ ਕੋਸ਼ਿਸ਼ ਹੈ ਵੀ ਇਸ ਤੋਂ ਵੱਧ ਜਿਹੜੀ ਹੋਏਗੀ VOTING ਹੋਊਗੀ।
ਅੱਛਾ, ਵੋਟਰਾਂ ਵਾਸਤੇ ਪਾਣੀ ਦੀ ਸੁਵਿਧਾ ਜਾਂ ਕੋਈ ਹੋਰ ਤਰੀਕੇ ਦੀ ਸੁਵਿਧਾ ਵੀ ਕੀਤੀ ਹੋਈ ਹੈ? ਕਿਉਂਕਿ ਕਈ ਲੋਕ ਇਸ ਵਾਸਤੇ ਗਰਮੀ ਦੇ ਵਿੱਚ ਪਾਉਣ ਵਾਸਤੇ ਵੀ ਨਹੀਂ ਵੋਟਾਂ ਆਉਂਦੇ, ਪਰ ਉਹਨਾਂ ਦੇ ਵਾਸਤੇ ਕੁਛ ਹੈ ਅਲੱਗ ਤੋਂ ਤਰ੍ਹਾਂ ਦਾ ਪ੍ਰਸ਼ਾਸਨ ਵੱਲੋਂ ਕੀਤਾ ਹੋਇਆ?
ਦੇਖੋ, ਜਿਹੜਾ ਪਾਣੀ ਦਾ ਪ੍ਰਬੰਧ ਪੂਰਾ ਕੀਤਾ ਵਾ ਹੈ।
ਜਿਹੜਾ ਸਾਡਾ ਅੰਦਰ ਪੁਲਿਸ ਡਿਪਾਰਟਮੈਂਟ ਦੇ ਵੀ ਜਿਹੜੇ ਲੱਗੇ ਹੋਏ ਆ, ਉਹਨਾਂ ਵਾਸਤੇ ਰੋਟੀ ਦਾ ਪ੍ਰਬੰਧ ਵੀ ਪੂਰਾ ਹੈਗਾ ਹੈ। ਤੇ ਟੈਂਟ ਵੀ ਜਿਹੜੇ ਲਵਾਏ ਗਏ ਆ ਵੀ ਗਰਮੀ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ, ਵੀ ਜਿਹੜੀਆਂ ਲਾਈਨਾਂ ਵੀ ਹੈਗੀਆਂ ਉਹ ਛਾਵਾਂ 'ਚ ਖੜਨ, ਜਿਹਦੇ ਕਰਕੇ ਲੋਕ ਕਈ ਵਾਰ ਗਰਮੀ ਕਰਕੇ ਵੀ ਨਹੀਂ ਆਉਂਦੇ ਵੋਟ ਪਾਉਣ ਵਾਸਤੇ। ਬਾਹਰ ਵੀ ਅਸੀਂ ਜਿਹੜਾ ਹੈਗਾ ਪਾਣੀ ਦਾ ਪ੍ਰਬੰਧ ਪੂਰਾ ਰੱਖਾਂਗੇ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ DSP Dharamvir, ਜਿਨ੍ਹਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਬੂਥਾਂ ਦੇ ਉੱਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਹਰ ਤਰੀਕੇ ਦੀ ਜਿਹੜੀ ਨਜ਼ਰ ਪੁਲਿਸ ਰੱਖਣ ਲਈ ਤਿਆਰ ਬੈਠੀ ਹੈ, ਕਿਉਂਕਿ ਮਾੜੇ ਅਨਸਰ ਵੀ ਨਾ ਵੋਟਾਂ ਦੇ ਵਿੱਚ ਕਾਫੀ ਕੋਸ਼ਿਸ਼ ਕਰਦੇ ਨੇ ਮਾਹੌਲ ਖਰਾਬ ਕਰਨ ਦੀ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਕਈ ਤਰ੍ਹਾਂ ਦਾ ਨਸ਼ਾ ਜਾਂ ਹੋਰ ਲਾਲਚ ਦੇ ਕੇ ਵੋਟਾਂ ਖਰੀਦਣ ਦਾ ਵੀ ਕੰਮ ਅੱਜ ਦੀ ਰਾਤ ਹੋਣਾ ਹੈ, ਤੇ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਚੈਕਿੰਗ ਕਰ ਰਹੀ ਹੈ, ਜਗ੍ਹਾ ਜਗ੍ਹਾ ਨਾਕੇ ਲਗਾਏ ਹੋਏ ਨੇ, ਪਿੰਡਾਂ ਦੇ ਵਿੱਚ ਵੀ ਗਸ਼ਤ ਜਿਹੜੀ ਲਗਾਤਾਰ ਜਾਰੀ ਹੈ। ਦੇਖਦੇ ਕਿ ਹੁਣ ਕੱਲ ਕਿੰਨੀ ਕੁ ਸ਼ਾਂਤੀਪੂਰਵਕ ਜਿਹੜੀਆਂ ਇਹ ਵੋਟਾਂ ਪੈਂਦੀਆਂ ਨੇ, ਉਹ ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।